ਸਤਿ ਸ੍ਰੀ ਅਕਾਲ ਵੀਰਿਓ, ਸਲਾਮ ਅਲੈਕਮ, ਕੀ ਹਾਲ ਚਾਲ ਹੈ? ਸੁਣਾਓ, ਠੀਕ ਹੋ? ਦੇਸ਼ ਦੁਨੀਆ ਦੇ ਵਿੱਚ ਵਸਦੇ ਹੋਏ ਮੁਸਲਮ ਭਰਾ, ਸਾਰੀ ਇਸਲਾਮ ਧਰਮ ਦੇ ਵੀਰਾਂ ਨੂੰ ਤੁਹਾਡੇ ਵੀਰ ਸੁਰਜੀਤ ਸਿੰਘ ਰੰਧਾਵਾ ਵੱਲੋਂ ਅਤੇ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੀ ਸਮੁੱਚੀ ਟੀਮ ਵੱਲੋਂ ਈਦ ਦੀਆਂ ਲੱਖ ਲੱਖ ਮੁਬਾਰਕਾਂ। ਈਦ ਦਾ ਦਿਹਾੜਾ ਖੁਸ਼ੀਆਂ ਤੇ ਖੇੜਿਆਂ ਦਾ ਦਿਹਾੜਾ ਹੈ, ਸਾਂਝਾ ਦਿਹਾੜਾ ਹੈ ਸਾਰੇ ਇਸਲਾਮ ਧਰਮ ਦਾ, ਕਿਉਂਕਿ ਇੱਕ ਮਹੀਨਾ ਰੋਜ਼ੇ ਰੱਖਣ ਤੋਂ ਬਾਅਦ ਇਹ ਈਦ ਦਾ ਦਿਹਾੜਾ ਆਉਂਦਾ ਹੈ। ਸੋ ਦੋਸਤੋ, ਇਹ ਬੜੇ ਹੀ ਪਿਆਰ ਦੇ ਨਾਲ ਇੱਕ ਦੂਜੇ ਦੇ ਗਲ ਮਿਲ ਕੇ ਈਦ ਦਾ ਦਿਹਾੜਾ ਮਨਾਇਆ ਜਾਂਦਾ ਹੈ ਅਤੇ ਜੁਮੇ ਦੀ ਨਮਾਜ਼, ਈਦ ਦੀ ਨਮਾਜ਼ ਜਿਹੜੀ ਆ ਉਹ ਪੜ੍ਹੀ ਜਾਂਦੀ ਹੈ। ਸੋ ਲਹਿੰਦੇ ਪੰਜਾਬ ਵਾਲੇ ਵੀਰਾਂ ਨੂੰ, ਖਾਸ ਕਰਕੇ ਮੇਰੇ ਵੀਰ ਜਿਹੜੇ ਪਿਆਰ ਕਰਦੇ ਆ ਲਹਿੰਦੇ ਪੰਜਾਬ ਵਾਲੇ, ਸੋ ਸਾਰੇ ਲਹਿੰਦੇ ਪੰਜਾਬ ਵਾਲੇ ਵੀਰਾਂ ਨੂੰ ਸਾਡੇ ਚੜ੍ਹਦੇ ਪੰਜਾਬ ਵਾਲੇ ਵੀਰਾਂ ਵੱਲੋਂ ਈਦ ਦੀਆਂ ਲੱਖ ਲੱਖ ਮੁਬਾਰਕਾਂ। ਅੱਲਾ ਕਰੇ ਸਭ ਦੇ ਪਰਿਵਾਰਾਂ ਨੂੰ, ਬਾਲ ਬੱਚਿਆਂ ਨੂੰ ਮਹਾਰਾਜ ਤੰਦਰੁਸਤੀ ਦੇਵੇ ਔਰ ਖੁਦਾ ਅੱਲਾ ਤਾਲਾ ਸਭ ਤੇ ਰਹਿਮਤ ਦਾ ਹੱਥ ਰੱਖੇ। ਨਬੀ ਮੁਹੰਮਦ ਸਾਹਿਬ ਕਾਲੀ ਕਮਲੀ ਵਾਲੇ ਆਪਣੀ ਰਹਿਮੋ ਕਰਮ ਦਾ ਸਾਰਿਆਂ ਦੇ ਉੱਤੇ ਹੱਥ ਰੱਖਣ ਔਰ ਸਾਰਿਆਂ ਨੂੰ ਢੇਰ ਸਾਰੀਆਂ ਈਦ ਦੀਆਂ ਮੁਬਾਰਕਾਂ ਜੀ। ਖੁਦਾ ਹਾਫਿਜ਼।